ਉਹ ਪੰਜ ਸੱਤ ਰੱਖੇ ਨਾਲ ਲੰਡੂ ਜਿਹੇ ਯਾਰ ਤੂੰ, ਜ਼ਮੀਨ ਜਾਇਦਾਦ ਦਾ ਕਰਦਾ ਹੰਕਾਰ ਤੂੰ। ਪੇਚਾ ਪੈ ਗਿਆ ਪੁਰਾਣੇ ਖੁੰਢਾਂ ਨਾਲ, ਜੇ ਬਈ ਅਕਲ ਸਿਖਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਜਿਨ੍ਹਾਂ ਦੀ ਸ਼ੈ ਉੱਤੇ ਫਿਰਦਾ ਤੂੰ ਤਿੜਦਾ, ਮੈਦਾਨ ਵਿੱਚ ਵੇਖੀਂ ਇਹਨਾਂ ਵਿੱਚੋਂ ਕਿਹੜਾ ਭਿੜਦਾ। ਤੇਰੀ ਚੰਗੀ ਤਰ੍ਹਾਂ ਮੰਜੀ ਠੁਕਵਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਛੱਡ ਬਦਮਾਸ਼ੀਆਂ ਦੇ ਵਿੱਚ ਕੋਈ ਫਾਇਦਾ ਨਹੀਂ, ਸਾਰੀ ਦੁਨੀਆ ਦੇ ਨਾਲੋਂ ਬਣੀ ਦਾ ਅਲੈਦਾ ਨਹੀਂ। ਜਿੱਥੋਂ ਨਿਕਲੇ ਨਾ ਐਸਾ ਫਸਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਹੈਂਕੜ ਦੇ ਵਿੱਚ ਨਾ ਮਿੱਟੀ 'ਚ ਮਿਲਾ ਲੇਂਗਾ, ਜੈਲੀ ਕਹਿੰਦਾ ਜਾਇਦਾਦ ਆਪਣੀ ਗਵਾ ਲੇਂਗਾ। ਪੰਜੀ ਦਾ ਭੌਣ ਵਿਖਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ। ਛੇਤੀ ਕੀਤੇ ਨੀ ਖਹਿੜਾ ਫਿਰ ਛੁੱਟਣਾ, ਘੀਸੀਆਂ ਕਰਾ ਦੇਣਗੇ।